ਜਿੰਦਰ ਸਿੰਘ, ਆਵਾਜ਼ ਸੰਗ ਕੇ ਨਹੀਂ ਕੱਢਣਾ, ਮੈਂ ਖੁੱਲ੍ਹੇ ਹੋ ਕੇ ਕੱਢਣੀ ਆ। ਤੇ ਕਿੰਨੀਆਂ ਕੁ ਆਵਾਜ਼ਾਂ ਤੁਸੀਂ ਕੱਢ ਸਕਦੇ ਜੀ?
ਹੁਣ ਤਾਂ ਦੋ ਕੁ ਕੱਢਾਂਗੇ।
ਦੋ ਕੁ ਹੀ, ਕਿਉਂਕਿ ਟਾਈਮ ਥੋੜ੍ਹਾ ਹੈ, ਟਾਈਮ ਸਾਡੇ ਕੋਲ ਹੈ ਵੀ ਥੋੜ੍ਹਾ, ਤੇ ਚੱਲ ਦੋ ਹੀ ਕੱਢ ਦੇ, ਇੰਨੀਆਂ ਬੜੀਆਂ ਨੇ। ਕਿਹੜੀ ਪਹਿਲਾਂ ਕੱਢੋਗੇ ਸ਼ੁਰੂ ਤੋਂ?
ਪਹਿਲਾਂ ਆਪਾਂ ਕੁੱਤੇ ਦੀ ਆਵਾਜ਼।
ਅੱਛਾ, ਕੁੱਤੇ ਦੀ ਆਵਾਜ਼ ਕੱਢਣਗੇ ਜੀ। ਸਤਿ ਸ੍ਰੀ ਅਕਾਲ ਵੀਰ ਜੀ, ਤੁਹਾਡਾ ਸਵਾਗਤ ਆ। ਤੇ ਆਪਾਂ ਖੜ੍ਹੇ ਆਂ ਜੀ, ਇਹ ਕਿਹੜਾ ਸ਼ਹਿਰ ਸੀ ਜਿੱਥੋਂ ਆਏ ਆਪਾਂ ਹੁਣ ਲੰਘ ਕੇ ਨਿਕਲ ਗਏ?
ਆਪਾਂ ਸੀਸ ਵਾਲੇ ਅੱਗੇ।
ਸੀਸ ਵਾਲੇ ਤੋਂ ਅੰਤਾ ਰੋਡ ਤੇ ਖੜ੍ਹੇ ਆਂ ਜੀ ਅਸੀਂ। ਤੇ ਆਹ ਕੰਬਾਈਨਾਂ ਆਪਣੀ ਖੜ੍ਹੀਆਂ ਇੱਥੇ, ਤੇ ਇੱਧਰ ਪ੍ਰੀਤ ਅੱਗੇ ਖੜ੍ਹੀ ਆ ਕੰਬਾਈਨ। ਤੇ ਆਪਾਂ ਜਾ ਰਹੇ ਅੱਗੇ ਨੂੰ, ਅੰਤੇ ਜਾ ਕੇ ਰਿਪੇਅਰ ਕਰਾਂਗੇ, ਉਸ ਤੋਂ ਬਾਅਦ ਫਿਰ ਐਮਪੀ ਨੂੰ ਜਾਣਾ। ਤੇ ਸਾਡੇ ਨਾਲ ਇੱਕ ਬੰਦਾ ਆ, ਡਰਾਈਵਰ ਆ, ਘਰੋਂ ਗਰੀਬ ਆ ਤੇ ਇਹਦੇ ਆਵਾਜ਼ ਬਹੁਤ ਸੋਹਣੀ ਆ ਤੇ ਗੀਤ ਆਪ ਹੀ ਲਿਖਦਾ ਤਾਂ ਆਪ ਹੀ, ਯਾਨੀ ਕਿ ਆਪਾਂ ਨੂੰ ਇਹਨੇ ਸੁਣਾਇਆ ਰਾਤ ਮੈਨੂੰ ਇੱਕ ਦੋ, ਮੈਂ ਕਿਹਾ ਚੱਲ ਤੇਰੀ ਆਪਾਂ ਲਾਉਣੇ ਆ ਕੋਈ ਐਡ ਵਗੈਰਾ। ਤੇ ਘਰੋਂ ਗਰੀਬ ਆ ਤੇ ਇਹਦੀ ਆਵਾਜ਼ ਬਹੁਤ ਵਧੀਆ ਤੇ ਗੀਤ ਵੀ ਆਪ ਲਿਖਿਆ। ਜੇ ਕਿਸੇ ਕੋਈ ਸਪੋਰਟ ਕਰੋ ਵੀਰ ਇਹਦੀ ਤੇ ਸ਼ਾਇਦ ਥੋੜ੍ਹਾ ਜਿਹਾ ਉੱਪਰ ਨੂੰ ਹੋ ਜਾਏ। ਹਾਂ, ਤੇ ਤੁਹਾਨੂੰ ਆਪਾਂ ਹੁਣ ਆ ਵੀਰ ਨੇ ਪਹਿਲਾਂ, ਵੀਰ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ।
ਇਹ ਐਨਕਾਂ ਲੱਗੀਆਂ ਤੇ ਗੱਲ ਕਰੋ ਕਿ ਲਾਹ ਕੇ?
ਨਹੀਂ, ਇਹ ਨਾ ਦੂਜੀਆਂ ਨੇ, ਨਿਗਾਹ।
ਅੱਛਾ, ਨਿਗਾਹ ਵਾਲੀਆਂ ਨੇ। ਚਲੋ ਠੀਕ ਆ। ਵੀਰ ਨੂੰ ਇਹਨੇ ਗੀਤ ਗੂਤ ਵੀ ਬਹੁਤ ਵਧੀਆ ਲਿਖਦਾ। ਪਹਿਲਾਂ ਤਾਂ ਆਪਣਾ ਨਾਂ ਦੱਸੋ ਤੁਸੀਂ।
ਮੇਰਾ ਨਾਂ ਸਾਜਨ ਸਿੰਘ।
ਸਾਜਨ ਸਿੰਘ। ਹਾਂ। ਤੇ ਇਹ ਗੀਤ ਹੈ ਜਿਹੜੇ ਤੁਸੀਂ ਬਣਾਏ ਆ, ਤੁਸੀਂ ਆਪਣੇ ਆਪ ਲਿਖਿਆ ਕਿ ਕਿਸੇ ਤੋਂ ਲਿਖਵਾਏ ਆ?
ਨਹੀਂ, ਨਹੀਂ ਜੀ, ਆਪ ਹੀ ਲਿਖਿਆ।
ਆਪਣੇ ਮਨੋਂ ਜੋੜਿਆ?
ਹਾਂਜੀ, ਹਾਂਜੀ।
ਤੇ ਤੁਸੀਂ, ਕਿਹੜਾ ਪਿੰਡ ਆਪਣਾ?
ਆਪਣਾ ਪਿੰਡ ਜਲਾਲਾਬਾਦ ਸ਼ਹਿਰ ਤੇ ਯਾਰਾ ਰਾਮ ਸਿੰਘ ਪਿੰਡ।
ਯਾਰਾ ਰਾਮ ਸਿੰਘ ਜਲਾਲਾਬਾਦ ਦੇ ਲਾਗੇ ਹੀ ਆ। ਹਾਂਜੀ। ਤੇ ਤੁਸੀਂ ਸਾਨੂੰ ਗੀਤ ਸੁਣਾਓ ਕੋਈ ਕਿਸੇ ਤਰ੍ਹਾਂ ਦਾ, ਕਿਹੜਾ ਤੁਹਾਨੂੰ ਆਉਂਦਾ, ਕਿਹੜਾ ਤੁਸੀਂ ਲਿਖਿਆ ਵਧੀਆ, ਜਿਹੜਾ ਟੌਪ ਦਾ ਗੀਤ ਆ, ਉਹਦੇ ਬਾਰੇ ਦੱਸੋ ਸਾਨੂੰ, ਕੋਈ ਦੋ ਚਾਰ ਬੋਲ ਸੁਣਾਓ।
ਟੌਪ ਦਾ ਗੀਤ ਤਾਂ ਬਹੁਤ ਲਿਖਿਆ, ਬਾਕੀ ਤੁਹਾਨੂੰ ਸੁਣਾਉਣੇ ਅੱਜ ਸਿੱਧੂ ਮੂਸੇ ਵਾਲੇ ਦੇ ਬਰਾਬਰ ਡਿਊਟ ਸੌਂਗ।
ਸਿੱਧੂ ਮੂਸੇ ਵਾਲੇ, ਯਾਨੀ ਕਿ ਆਹੋ ਵੀ ਉਹਦੀ ਤਰਜ਼ ਤੇ ਆ ਵੀ ਜਿੱਦਾਂ ਉਹਨੇ ਕੋਈ ਗੀਤ ਗਾਇਆ ਸੀ, ਉਸ ਤਰ੍ਹਾਂ ਜੋੜਿਆ ਤੁਸੀਂ। ਤੁਸੀਂ ਆਪ ਲਿਖਿਆ?
ਹਾਂਜੀ, ਹਾਂਜੀ।
ਚਲੋ ਸੁਣਾਓ ਇੱਕ।
ਤੇ ਪਹਿਲਾਂ ਜਿਵੇਂ ਕੁੜੀ ਬੋਲਦੀ ਆ, ਤੇ ਪਹਿਲਾਂ ਆਪਾਂ ਕੁੜੀ ਦਾ ਸਟੈਪ ਬੋਲਾਂਗੇ।
ਇਧਰਲੇ ਪਾਸੇ ਹੋ ਜਾਓ ਕੋਈ।
ਓ ਪਾ ਲਈ ਗੱਲ ਖਾਨੇ ਵੇ ਮੈਂ ਇੱਕੋ ਹੀ ਕਾਂ, ਓ ਸਹੇਲੀਆਂ ਦੇ ਤਾਨੇ ਦੱਸ ਕਿੰਨੇ ਕੁ ਸਹਾਂ। ਓ ਆਖਦੀਆਂ ਯਾਰ ਬਦਮਾਸ਼ ਓ ਤੇਰਾ, ਦੱਸਦਾ ਬਨੇਰਿਆਂ ਤੇ ਕਾਂ ਬੋਲਦਾ। ਓ ਵੈਲੀਆ ਮੈਂ ਆਖਾਂ ਵੈਲ ਪੂਣਾ ਛੱਡ ਦੇ, ਹਰ ਪਰਚੇ 'ਚ ਤੇਰਾ ਨਾਂ ਬੋਲਦਾ। ਵੈਲੀਆ ਮੈਂ ਆਖਾਂ ਵੈਲ ਪੂਣਾ ਛੱਡ ਦੇ, ਹਰ ਪਰਚੇ 'ਚ ਤੇਰਾ ਨਾਂ ਬੋਲਦਾ। ਓ ਇਹੀ ਸਾਡਾ ਖਾਨਦਾਨੀ ਰੂਲ ਬੱਲੀਏ, ਓ ਦਾਦੇ ਨੇ ਪੜ੍ਹਾਇਆ ਏ ਸਕੂਲ ਬੱਲੀਏ। ਕਰਦਾ ਹਾਂ ਵੇਟ ਬਸ ਵੈਰੀ ਖਹਿਣ ਦੀ, ਨੀ ਸਾਡਾ ਤਾਂ ਕਮਾਨੋਂ ਤੀਰ ਕੱਸਿਆ ਪਿਆ। ਓ ਵੈਲੀਆਂ ਨੂੰ ਹੁੰਦਾ ਵੈਲ ਪੂਣਾ ਜੱਚਦਾ ਨੀ, ਇਹ ਤਾਂ ਸਾਡੇ ਹੀ ਬਲੱਡ ਵਿੱਚ ਰਚਿਆ ਪਿਆ। ਵੈਲੀਆਂ ਨੂੰ ਹੁੰਦਾ ਵੈਲ ਪੂਣਾ ਜੱਚਦਾ ਨੀ, ਇਹ ਤਾਂ ਸਾਡੇ ਹੀ ਬਲੱਡ ਵਿੱਚ ਰਚਿਆ ਪਿਆ।
ਵਾਹ ਮੁੰਡਿਆ ਵਾਹ।
ਓ ਚੱਕਿਆ ਜਾਏਗਾ ਬਾਹਲੀ ਕਰਨਾ ਤੂੰ ਚੌੜ ਵੇ, ਰੱਖਦੇ ਦਨਾਲੀਆਂ ਨੇ ਘਰ ਵੈਰੀ ਰੋਡ ਵੇ।
ਓ ਲੱਗਦਾ ਏ ਪਹੁੰਚ ਕੋਈ ਹੋਣੀ ਉੱਪਰੋਂ, ਡਰਦਾ ਕਿਤੋਂ ਨਾ ਰਹੇ ਤਾਂ ਬੋਲਦਾ। ਵੈਲੀਆ ਮੈਂ ਆਖਾਂ ਵੈਲ ਪੂਣਾ ਛੱਡ ਦੇ, ਹਰ ਪਰਚੇ 'ਚ ਤੇਰਾ ਨਾਂ ਬੋਲਦਾ। ਓ ਕਰਨਾ ਦਨਾਲੀਆਂ ਦੀ ਗੱਲ ਹੱਲੜੇ, ਐਨੀ ਕੁ ਤਾਂ ਸਾਹ 'ਚ ਦਹਾੜ ਯਾਰ ਦੇ। ਭੱਜਦੇ ਓ ਵੈਰੀਆਂ ਨੂੰ ਰਾਹ ਨਹੀਂ ਲੱਭਣੇ, ਜਿਹੜੇ ਰਹਿਣ ਨਿੱਤ ਫੁਕਰੀਆਂ ਮਾਰਦੇ। ਭੱਜਦੇ ਓ ਵੈਰੀਆਂ ਨੂੰ ਰਾਹ ਨਹੀਂ ਲੱਭਣੇ, ਜਿਹੜੇ ਰਹਿਣ ਨਿੱਤ ਫੁਕਰੀਆਂ ਮਾਰਦੇ। ਓ ਵੇਖ ਵੇਖ ਵੈਰੀਆਂ ਦੀ ਰੂਹ ਕੰਬਦੀ ਨੀ, ਮੁੰਡਾ ਅੱਗ ਦੇ ਭੰਬੂਕੇ ਵਾਂਗ ਮੱਚਿਆ ਪਿਆ। ਵੈਲੀਆਂ ਨੂੰ ਹੁੰਦਾ ਵੈਲ ਪੂਣਾ ਜੱਚਦਾ ਨੀ, ਇਹ ਤਾਂ ਸਾਡੇ ਹੀ ਬਲੱਡ ਵਿੱਚ ਰਚਿਆ ਪਿਆ।
ਤੇ ਹੋਰ ਕੋਈ, ਹਾਂ, ਕੋਈ ਹੋਰ ਇਸ ਤੋਂ ਇਲਾਵਾ ਕੋਈ ਹੋਰ ਇੱਕ ਦੋ ਬੋਲ ਸੁਣਾ ਦਿਓ ਕਿਸੇ ਹੋਰ ਗੀਤ ਦੇ, ਕੋਈ ਹੋਰ ਵਧੀਆ ਲਿਖਿਆ ਤੁਸੀਂ।
ਸੋਹਣਾ ਵੀਰ ਜੀ, ਬਾਈ ਨੇ ਲਿਖਿਆ ਬਹੁਤ
ਇਸ ਤੋਂ ਆਰਨੇਟ ਨੇ ਲਿਖਿਆ ਸੀ ਜਿਵੇਂ ਤਾਜਾਂ ਵਾਲੀ, ਉਹਦੇ ਹੀ ਬਰਾਬਰ ਆਪਣੇ ਕੋਲ ਹਾਂ, ਉਹਦੇ
ਆਰਨੇਤ ਨੇ। ਉਹਦਾ ਤਰਜ਼ ਬਣਾਈ ਯਾਨੀ ਕਿ ਉਹਦੀ ਤਰ੍ਹਾਂ।
ਹਾਂ, ਉਸ ਤਰ੍ਹਾਂ ਵੀ।
ਉਹ ਸੁਣਾਇਆ ਜੀ।
ਓ ਕਰਾਂ ਪ੍ਰਪੋਜ਼ ਨੀ ਤੂੰ ਹਾਂ ਨਾ ਕਰੇਂ, ਭੇਜਾਂ ਜੇ ਸਿਫਾਰਸ਼ਾਂ ਤਾਂ ਨਾ ਨਾ ਕਰੇਂ। ਓ ਰਾਏ ਤੜਫਾਉਂਦੀ ਮੈਂ ਨੈਣੋਂ ਮਾਰ ਤੀਰ ਨੀ, ਬਣ ਜੂੰਗਾ ਰਾਂਝਾ ਜੇ ਤੂੰ ਬਣੇ ਹੀਰ ਨੀ। ਓ ਖੁਸ਼ੀਆਂ ਦੇ ਬੀਜ ਦੂੰ ਬਗੀਚੇ ਤੇਰੇ ਲਈ, ਖੁਸ਼ੀਆਂ ਦੇ ਬੀਜ ਦੂੰ ਬਗੀਚੇ ਤੇਰੇ ਲਈ, ਐਨੀ ਕੁ ਤਾਂ ਦਿਲ ਵਿੱਚ ਵਾਹੀ ਯਾਰ ਦੀ। ਓ ਦਿਲ ਦਾ ਨੀ ਮਾੜਾ ਅਮਜ਼ਾ ਕੇ ਵੇਖ ਲਈਂ, ਚੰਨ ਤਾਰੇ ਦੇਣਗੇ ਗਵਾਹੀ ਯਾਰ ਦੀ। ਓ ਦਿਲ ਦਾ ਨੀ ਮਾੜਾ ਅਮਜ਼ਾ ਕੇ ਵੇਖ ਲਈਂ, ਚੰਨ ਤਾਰੇ ਦੇਣਗੇ ਗਵਾਹੀ ਯਾਰ ਦੀ।
ਤੇ ਕੋਈ ਹੋਰ ਹੈ ਗੁਰੂ ਘਰ ਦਾ, ਜਿੱਦਾਂ ਕੋਈ ਸੈਡ ਸੌਂਗ, ਗੁਰੂ ਘਰ ਦਾ ਕੋਈ ਧਾਰਮਿਕ ਵਗੈਰਾ ਕੋਈ ਲਿਖਿਆ ਤੁਸੀਂ?
ਧਾਰਮਿਕ?
ਹਾਂ।
ਉਹ ਲਿਖੇ ਹੋਏ ਆ, ਪਰ ਉਹ ਯਾਦ ਨਹੀਂ ਆਪਾਂ ਨੂੰ। ਹੋਰ
ਜਿਹੜੇ ਤੇਰੇ ਘਰ ਤੇ ਕਿੰਨੇ ਗੀਤ ਲਿਖੇ ਹੋਏ ਆ ਤੂੰ?
ਆਪਣੇ ਕੋਲ ਲਿਖੇ ਹੋਏ ਆ 700-800 ਗਾਣਾ ਤਾਂ ਆਪਾਂ ਨੂੰ ਮੂੰਹ ਜ਼ਬਾਨੀ ਯਾਦ ਵੀ।
ਅੱਛਾ।
ਜਿਹੜੇ ਤੇ ਬਾਕੀ ਵਾਲੇ ਲਿਖੇ ਹੋਏ ਆ ਕਾਪੀ ਤੇ।
ਠੀਕ ਹੈ, ਨਹੀਂ ਗਾਣੇ ਬਹੁਤ ਵਧੀਆ ਨੇ ਤੇਰੇ। ਤੇ ਬਾਕੀ ਆਪਾਂ ਵੀਰ ਨੇ ਗੱਲ ਕੀਤੀ ਸਿੱਧੂ ਮੂਸੇ ਵਾਲੇ, ਉਹ ਤਾਂ ਬੰਦੇ ਬਹੁਤ ਵਧੀਆ, ਉਹਦੇ ਮੁਕਾਬਲੇ ਤੇ ਕੋਈ ਵੀ ਨਹੀਂ ਹੋ ਸਕਦਾ। ਇਹਨਾਂ ਨੇ ਯਾਨੀ ਕਿ ਗੀਤ ਲਿਖਿਆ ਉਸ ਤਰਜ਼ ਦਾ। ਤੇ ਕਿੰਨੇ ਭਰਾ ਏ ਤੁਸੀਂ?
ਤਿੰਨ ਭਰਾ ਜੀ।
ਤਿੰਨ। ਜ਼ਮੀਨ ਜਮੂਨ ਹੈਗੀ ਆਪਣੇ ਕੋਲ?
ਨਹੀਂ, ਨਹੀਂ।
ਜ਼ਮੀਨ, ਇਹ ਗਰੀਬ ਬੰਦਾ, ਇਹਦੀ ਸਪੋਰਟ ਕਰਿਆ ਜੇ ਵੀਰ ਜ਼ਰੂਰ। ਤੇ ਕੋਈ ਹੋਰ ਗੀਤ ਆਉਂਦਾ ਤਾਂ ਦੱਸ ਦਿਓ, ਕੋਈ ਦੋ ਚਾਰ ਬੋਲ ਸੁਣਾ ਦਿਓ, ਨਹੀਂ ਤਾਂ ਫਿਰ ਠੀਕ ਹੀ ਆ।
ਹੋਰ ਆਉਂਦੇ ਆ, ਕੋਈ ਨਹੀਂ, ਸੁਣਾ ਦਿੰਦੇ ਆ।
ਇੱਕ ਕੋਈ ਆਹ ਦੋ ਚਾਰ ਟੱਪੇ ਸੁਣਾ ਦਿਓ।
ਓ ਜੇ ਜ਼ਿੰਦਗੀ ਪਿਆਰੀ ਸੌਂ ਜਾ ਬੁੱਕਲਾਂ ਦੇ ਵਿੱਚ ਓਏ, ਤੇਰੇ ਜਿਹੇ ਠੋਕੀ ਦਾ ਏ ਘਰੇ ਜਾ ਕੇ ਨਿੱਤ ਓਏ। ਓਏ ਅਸੀਂ ਇਕੱਠ ਕਰੀਏ ਨਾ ਕਿਸੇ ਸਿਰ ਤੇ, ਜਿੱਥੇ ਖੜਦੇ ਆਂ ਖੜੀਦਾ ਏ ਚਾਰ ਬੱਲਿਆ। ਓ ਕਰੀਂ ਨਾ ਚੈਲੰਜ ਸਾਨੂੰ ਭੁੱਲ ਕੇ ਕਦੇ, ਤੇਥੋਂ ਝੱਲੀ ਜਾਣੀ ਨੀ ਓ ਸਾਡੀ ਮਾਰ ਬੱਲਿਆ। ਓ ਕਰੀਂ ਨਾ ਚੈਲੰਜ ਸਾਨੂੰ ਭੁੱਲ ਕੇ ਕਦੇ, ਤੇਥੋਂ ਝੱਲੀ ਜਾਣੀ ਨੀ ਓ ਸਾਡੀ ਮਾਰ ਬੱਲਿਆ। ਓ ਹੋਣੇ ਕੋਈ ਹੋਰ ਜਿਹੜੇ ਤੇਥੋਂ ਡਰਦੇ, ਜਾਣੇ ਓ ਤਲੀ ਤੇ ਰੱਖ ਵੈਰ ਪਾਏ ਨੇ। ਜਿਹੜੀਆਂ ਸਟੇਟਾਂ ਚ ਵੰਗਾਰੇ ਯਾਰ ਨੂੰ, ਪੁੱਛ ਲਈਂ ਲੋਕਾਂ ਤੋਂ ਉੱਥੇ ਕਹਿਰ ਪਾਏ ਨੇ। ਓ ਜਿਨ੍ਹਾਂ ਦੇ ਸਿਰ ਤੇ ਫਿਰੇ ਤੂੰ ਹੀ ਉੱਡਦਾ, ਉੱਡੇ ਸਾਡੇ ਹੀ ਸਿਰ ਤੇ ਸਰਕਾਰ ਬੱਲਿਆ। ਓ ਕਰੀਂ ਨਾ ਚੈਲੰਜ ਸਾਨੂੰ ਭੁੱਲ ਕੇ ਕਦੇ, ਤੇਥੋਂ ਝੱਲੀ ਜਾਣੀ ਨੀ ਓ ਸਾਡੀ ਮਾਰ ਬੱਲਿਆ। ਓ ਵੇਖ ਲਈਂ ਯਾਰਾ ਤੂੰ ਆਵਦੇ ਸ਼ਹਿਰ ਘੁੰਮ ਕੇ, ਸਾਡਿਆਂ ਨਾਵਾਂ ਤੇ ਲੱਗੇ ਮੇਲੇ ਹੁੰਦੇ ਆ। ਓ ਪਾਉਣਾ ਹੋਵੇ ਟਾਈਮ ਭਾਵੇਂ ਫੋਨ ਮਾਰ ਦੀਂ, ਇੰਜ ਆ ਕੰਮਾਂ ਲਈ ਯਾਰ ਵਿਹਲੇ ਹੁੰਦੇ ਆ।
ਪਾਉਣਾ ਹੋਵੇ ਟਾਈਮ ਭਾਵੇਂ ਫੋਨ ਮਾਰਦੀ, ਇੰਜ ਆ ਕਮਾਲੀ ਯਾਰ ਵੇਲੇ ਹੁੰਦੇ ਆ।
ਬਸ, ਬਹੁਤ ਵਧੀਆ ਗਾਣਾ ਜੀ, ਬਸ ਬਸ ਠੀਕ ਆ, ਫਿਰ ਆਪਾਂ ਕਰਾਂਗੇ ਅਗਲੀ ਵੀਡੀਓ 'ਚ। ਤੇ ਵੀਰ ਦਾ ਬਹੁਤ ਵਧੀਆ ਆਵਾਜ਼ ਹੈ, ਬਹੁਤ ਕਿਸੇ ਵੀਰ ਇਹਦੀ ਵੀਡੀਓ ਸਪੋਰਟ ਕਰਿਆ ਜੇ। ਤੇ ਹੁਣ ਆਪਾਂ ਹੁਣ ਹੋਰ ਬੰਦੇ ਨਾਲ ਮਿਲਾਉਣੇ ਆ, ਉਹ ਵੀ ਬੰਦਾ ਬਹੁਤ ਵਧੀਆ, ਦਿਲਸ਼ਾਦ ਅਖਤਰ ਜੀ ਖੜ੍ਹੇ ਆ। ਤੁਸੀਂ ਕੋਈ ਗਾਣਾ ਗੁਣਾ ਸੁਣਾਉਣਾ ਚਾਹੁੰਦੇ ਜੀ?
ਗਾਣਾ ਨਹੀਂ ਆਉਂਦਾ, ਨਹੀਂ ਆਉਂਦਾ।
ਨਹੀਂ ਆਉਂਦਾ? ਕੋਈ ਮਾੜਾ ਮੋਟਾ ਵੀ?
ਨਹੀਂ, ਮਾੜਾ ਨਹੀਂ ਆਉਂਦਾ।
ਕੋਈ ਇੱਕ ਅੱਧਾ ਬੋਲ ਹੈ। ਜਮਾਂ ਹੀ ਨਹੀਂ?
ਜਮਾਂ ਹੀ ਨਹੀਂ ਆਉਂਦਾ।
ਅੱਛਾ, ਨਾਂ ਤਾਂ ਦਿਲਸ਼ਾਦ ਅਖਤਰ ਏ, ਗਾਣਾ ਕੋਈ ਨਹੀਂ ਆਉਂਦਾ। ਚਲੋ ਠੀਕ ਆ।
ਭੈਣ ਚ ਇੰਨੀ ਦਲੇਰੀ ਗਾਣ ਦੀ ਆ।
ਹੋਰ ਆ, ਕੋਈ ਅੱਜ ਕੱਲ੍ਹ ਬੋਲਦਾ ਹਾਂ, ਗੀਤ ਬਾਈ ਬਹੁਤ ਵਧੀਆ, ਕਹਿੰਦਾ 800 ਗੀਤ ਮੇਰੇ ਕੋਲ ਲਿਖਿਆ ਪਿਆ।
ਗਾਣਾ ਭੈਣ ਸਾਰਾ ਜਿਵੇਂ ਚੜ੍ਹਦੇ ਚੜ੍ਹਦੇ ਗਾਣਾ ਹੈ।
ਤੇ ਜਰੂਰ ਇੱਕ ਵਾਰੀ ਜੇ ਗੀਤ ਚੰਗਾ ਲੱਗੇ ਤਾਂ ਕਮੈਂਟ ਵਗੈਰਾ ਵੀ ਕਰਿਆ ਜੇ ਸਾਨੂੰ। ਜੇ ਕਿਸੇ ਵੀਰ ਨੂੰ ਵਧੀਆ ਗੀਤ ਲੱਗਿਆ ਤੇ ਆਵਾਜ਼ ਲੱਗੀ ਚੰਗੀ ਤਾਂ ਜਰੂਰ ਕਰਿਆ ਜੇ ਕਮੈਂਟ। ਆਪਾਂ ਇਹ ਹੁਣ ਪ੍ਰੀਤ ਕੰਬਾਈਨ ਕੋਲ ਲੱਗਿਆ ਹੈਗਾ, ਆਪਣੇ ਖੜ੍ਹੀ ਆ ਪਿੱਛੇ, ਤੇ ਇਹਨਾਂ ਕੋਲ ਇੱਕ ਹੋਰ ਬੰਦਾ ਆਪਣੇ ਕੋਲ ਹੈਗਾ, ਬਹੁਤ ਵਧੀਆ ਬੰਦਾ, ਉਹ ਕਮੇਡੀ ਵਗੈਰਾ ਯਾਨੀ ਕਿ ਆਵਾਜ਼ਾਂ ਵੂਜਾਂ ਨਿਕਾਲਣ 'ਚ ਬਹੁਤ ਜ਼ਿਆਦਾ ਮਸ਼ਹੂਰ ਹੈ। ਤੇ ਆਹ ਬੰਦੇ, ਪਹਿਲਾਂ ਆਪਣਾ ਨਾਂ ਦੱਸੋ।
ਮੇਰਾ ਨਾਮ ਹੈ ਬਿੰਦਰ ਸਿੰਘ। ਉਸ ਤੋਂ ਬਾਅਦ ਉਹਨਾਂ ਦੇ ਗਲੂਰਿਆਂ ਦੀ।
ਆਹੋ, ਉਹ ਤਾਂ ਅਸੀਂ ਪੁੱਛਿਆ, ਉਹਨਾਂ ਨੂੰ ਦੱਸਿਆ ਜੀ। ਚਲੋ, ਕੁੱਤੇ ਦੇ ਸ਼ੁਰੂ ਹੋਵੋ ਕੰਮ। ਚਲੋ, ਸੰਗਲ ਦੀ ਲੋੜ। ਜ਼ੋਰ ਜ਼ੋਰ ਨਾਲ ਮਾੜਾ ਜਿਹਾ। ਤੇ ਹੁਣ ਇਸ ਤੋਂ ਬਾਅਦ ਜਿਹੜੇ ਜਦੋਂ ਕੁੱਤੇ ਲੜਦੇ ਨੇ ਆਪਸ ਵਿੱਚ, ਇੱਕ ਦਿਨ ਕੁੱਟਦੇ ਨੇ ਕੁੱਤੇ, ਰੋਟੀ ਪਿੱਛੇ ਲੜ ਪਏ ਕਿਸੇ ਪਿੱਛੇ, ਉਹ ਆਵਾਜ਼ ਕੱਢਿਆ ਜੇ ਮਾੜੀ ਜਿਹੀ। ਇਹ ਤਾਂ ਥੋਡੇ ਅਗਲੇ ਕੁੱਤੇ ਦੀ ਆਵਾਜ਼ ਕੱਢੀ, ਇੱਕ ਦੀ ਕੱਢੀ।
ਗਲੂਰੇ ਦੀ।
ਚੱਲ ਗਲੂਰਾ ਦੇ ਕੱਢ ਫਿਰ ਤੂੰ। ਨਿੱਕੇ ਜਿਹੇ, ਨਿੱਕੇ ਕਬੂਤਰ ਹੁੰਦੇ ਨਾ ਛੋਟੇ ਛੋਟੇ, ਉਹ ਜਦੋਂ ਉਹਨਾਂ ਗੱਲ ਤਾਂ ਹੋਣ ਲੱਗ ਪਹਿਲਾਂ, ਉਹਨਾਂ ਮਾਂ ਛੱਡ ਕੇ ਚਲੀ ਜਾਂਦੀ ਕੋਈ ਰੋਟੀ ਖਾਣ ਵਗੈਰਾ ਹੈ, ਤੇ ਉਹ ਬਾਅਦ ਚ ਇਕੱਲੇ ਰਹਿੰਦੇ, ਉਹ ਕਿਵੇਂ ਰੋਂਦੇ ਆ? ਚਲੋ, ਉਹ ਤਾਂ ਰੋਣਾ ਹੁਣ ਜਦ ਆਪਸ ਵਿੱਚ ਉੱਦਾਂ ਲੜਦੇ, ਮਾਂ ਕੋਲ ਹੁੰਦੀ ਆ, ਤੇ ਉਹਦੇ ਬਾਰੇ ਉਹ ਆਵਾਜ਼ ਕੱਢੋ ਮਾੜੀ ਜਿਹੀ।
ਕਿਹੜੇ ਬੱਚੇ ਲੜਦੇ ਆ?
ਆਹੋ, ਬੱਚੇ, ਬੱਚੇ।
ਬੱਚੇ ਲੜਦੇ ਆਪਸ ਵਿੱਚ।
ਉਹ ਕਹਿੰਦੇ।
ਤੇ ਹੁਣ ਗਿੱਦੜ ਗੁੱਦੜ ਦੀ ਆਉਂਦੀ ਇੱਕ ਆਵਾਜ਼?
ਉਹ ਗਿੱਦੜ ਵਾਲੀ ਆਵਾਜ਼।
ਹੋਰ ਕਿਸੇ ਦੀ, ਹੋਰ ਕਿਸੇ ਦੀ, ਇੱਕ ਹੋਰ ਆਉਂਦੀ ਆਵਾਜ਼ ਤੈਨੂੰ।
ਬਿੱਲੀ ਦੀ ਆਵਾਜ਼।
ਬਿੱਲੀ ਦੀ ਉਹ ਕੱਢ ਦੇ। ਚਲੋ ਠੀਕ ਆ ਜੀ, ਇਹਦੀ ਆਵਾਜ਼ ਬਹੁਤ ਵਧੀਆ ਹੈ। ਬਾਕੀ ਤੁਸੀਂ ਕੋਈ ਸੁਣਾਉਣਾ ਚਾਹੁੰਦੇ ਜੀ? ਹੈਂ?
ਮੇਰੇ ਨੇੜੇ ਨਾ।
ਅੱਛਾ।
ਮੇਰੀ ਆਵਾਜ਼ ਹੀ ਕੋਈ ਨਹੀਂ ਗਈ।
ਚਲੋ ਠੀਕ ਆ, ਚਲੋ ਆ ਜਾਓ ਜੀ, ਚਲੋ ਆ ਚਲੀਏ, ਚਲੋ ਕਰੋ ਸਟਾਰਟ ਕਰੋ ਵੀ, ਰੱਸਾ ਪਾਓ।
ਨਹੀਂ, ਸਲਫਾਰ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਣਾ ਆ ਫਸਿਆ ਸੀ ਜੁਗਾੜਾ ਪੱਲੇ ਵਾਲਾ, ਚੇਂਜਰ ਵਾਲਾ, ਤੇ ਆਪਾਂ ਹੁਣ ਉਵੇਂ ਪਾ ਕੱਲਾ ਨਟ ਜਾਂ ਯਾਰ, ਜਿਵੇਂ ਅੱਗੇ ਪਾਇਆ ਐਵੇਂ ਪਾ ਲੈ, ਉਵੇਂ ਪੈ ਜਾਣਾ ਸੀ ਜਿਵੇਂ ਅੱਗੇ ਪਾਇਆ। ਇਹ ਪੰਮਾ ਬੰਦਾ ਬੜਾ ਔਖਾ ਹੋਣ ਡਿਆ ਬਹੁਤ ਜ਼ਿਆਦਾ। ਸ਼ਾਬਾ, ਨਿਕਲਦਾ ਕਿ ਨਹੀਂ? ਨਿਕਲ ਪੈਂਦਾ ਕਿ ਨਹੀਂ? ਇਹ ਬਹੁਤ ਧੱਕੇ ਨਾਲ ਠੋਕਿਆ ਅਸੀਂ, ਇਹ ਤੰਗ ਬਹੁਤ ਕਰਦਾ ਸੀ, ਇਹਦੇ ਕਰਕੇ ਠੋਕਿਆ। ਬਾਕੀ ਪੰਮੇ ਪੂਰੇ ਜ਼ੋਰਾਂ ਤੇ। ਪੰਮਾ ਕੱਲੀ ਟਾਹਮੀ ਨੱਪ ਪੈਰ ਨਾਲ, ਪਤਾ ਨਿਕਲਦਾ ਕਿ ਨਹੀਂ? ਇਹ ਕੀ ਆਂਦੀ ਪਈ? ਹਾਂ, ਕਿਵੇਂ? ਚੱਲ।
ਚੱਲ ਉਹ ਪਾ ਵਿੱਚ ਹੁਣ। ਆਉਂਦਾ ਪਿਆ ਜੀ ਬਾਹਰ, ਬਾਕੀ ਆਉਂਦਾ ਹੌਲੀ ਹੌਲੀ ਪਿਆ। ਚੱਲ ਜ਼ੋਰ ਬਹੁਤ ਲੱਗਣ ਡਿਆ ਬੰਦੇ ਦਾ ਵੀ। ਇੱਧਰ ਮਥਾੜੂ ਵਾਲੇ ਖੜੇ ਆ ਤੇ ਇਹਨਾਂ ਨੂੰ ਤੁਸੀਂ ਜਾਣਦੇ ਹੀ ਜੇ। ਹੋਰ ਬੱਬੂ, ਕੀ ਹਾਲ ਨੇ?
ਵਧੀਆ ਵਧੀਆ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਨਵੇਂ ਬਲੌਗ 'ਚ।
ਹਾਂ, ਸਾਰਿਆਂ
ਅੱਜ ਮੇਲ ਹੋਇਆ ਸਾਡਾ ਬਿੱਟੂ ਤੇ।
10 ਦਿਨ ਬਾਅਦ ਦਰਸ਼ਨ ਹੋਇਆ ਤੇਰੇ, ਹਨਾ?
ਹਾਂ, ਹੋਰ ਠੀਕ ਠਾਕ, ਵਧੀਆ ਪਹੁੰਚ ਪਏ?
ਤੇ ਇੰਨੇ ਗੱਲ ਹੋ ਗਏ ਨਾ, ਮਸ਼ੀਨ ਹੋ ਗਈ ਰਿਪੇਅਰ, ਅਸੀਂ ਪਹੁੰਚ ਗਏ ਇਹਨਾਂ ਕੋਲੇ, ਇਹਨਾਂ ਮਸ਼ੀਨਾਂ ਰਿਪੇਅਰ ਚੱਲ ਰਹੀ ਆ। ਤੇ ਇਹ ਵੀ ਡਿਕਸ ਲਾਈ ਜਾਂਦਾ। ਇਹ ਡਿਸਕ ਬ੍ਰੇਕਾਂ ਕਿਉਂ ਲਾਉਂਦੇ ਪਏ ਜੇ, ਕਾਰਨ ਕੀ ਇਹ ਤੇ ਮਾੜਾ ਦੱਸਿਆ ਜੇ।
ਕਾਰਨ ਉਹ ਵੇ ਸਹੀ, ਉਹ ਗਿੱਲੀਆਂ ਹੋਈ ਤਾਂ ਸਾਰਾ ਸਮਾਨ।
ਨਹੀਂ, ਗਿੱਲੀਆਂ ਤਾਂ ਹੋਈ ਨੇ, ਕਾਰਨ ਕੀ, ਕੋਈ ਕਾਰਨ ਬਾਰੇ ਦੱਸੋ ਸਾਨੂੰ।
ਕਾਰਨ ਕੀ ਲੱਗਦੀ ਨਹੀਂ ਬ੍ਰੇਕ।
ਅੱਛਾ, ਸੀਟ ਤੇ ਖਲੋ ਕੇ ਲਾਣੀ ਪੈਂਦੀ ਹੈ
ਨਹੀਂ, ਸੀਟ ਤੇ ਤਾਂ ਨਹੀਂ ਖਲੋ ਕੇ ਲਾਣੀ ਪੈਂਦੀ, ਸਿੱਧੀ ਲਾਣੀ ਪੈਂਦੀ ਏ।
ਔਰ ਫੇਰ ਖਲੋ ਕੇ ਲਾਣੀ ਤਾਂ ਨਹੀਂ ਲੱਗਦੀ।
ਇਹਨਾਂ ਕੀ ਮਾੜਾ,
ਆਹ ਮੰਜਾ ਫੜੀ, ਤੇਰੇ ਨਾਲ ਕੀ ਏ ਗੋਰੀ ਜਾਈ, ਮੰਜਾ ਫੜੀ ਲੰਮੜਾ ਆ ਜਾ।
ਇਹਨਾਂ ਕੀ ਰੋਕਣ ਦੇ ਬਰਾਬਰ ਹੈਗੀ ਏ ਬ੍ਰੇਕ,
ਅੱਛਾ, ਕਿਵੇਂ
ਰੋਕਣ ਦੇ ਬਰਾਬਰ ਹੈਗੀ ਏ।
ਰੋਕਣ ਦੇ ਕਿੱਦਾਂ ਕਿੱਦਾਂ
ਹਾਂ, ਕਿ ਯਕਦਮ ਜਦੋਂ ਢਾਲ ਆਵੇ ਮਸ਼ੀਨ ਰੁਕਣੀ ਨਹੀਂ, ਕੰਟਰੋਲ ਨਹੀਂ ਹੋਣੀ ਇਹਦਾ।
ਇਹਨਾਂ ਬ੍ਰੇਕਾਂ ਤੇ?
ਨਹੀਂ, ਇਹ ਡਰਮਾਂ ਵਾਲੀ ਬ੍ਰੇਕਾਂ ਤੇ ਉਹ ਤਾਂ ਰੱਬ ਆਸ ਹੋਏ।
ਅੱਛਾ, ਉਹਨਾਂ ਤੇ, ਉਹਨਾਂ ਦਾ ਉਹ ਤਾਂ ਇੱਕ ਚੀਜ਼ ਏ।
ਉਹ ਇੱਕ ਬੰਦਾ ਇੱਥੇ ਹੋਣਾ ਸੀ ਫੋਰਮੈਨ, ਉਹ ਆਂਦਾ ਮੈਂ ਲਵਾਈਆਂ, ਨਵੀਂ ਮਸ਼ੀਨ ਲਈ ਤਾਂ ਆਂਦਾ ਪਹਿਲਾਂ ਡਿਕਸ ਲਾਉਂਦੇ ਪਏ ਸੀ, ਆਂਦਾ ਮੈਨੂੰ ਇਹ ਨਹੀਂ ਚਾਹੀਦੀਆਂ, ਤੇ ਮੈਂ ਦੂਜੀਆਂ ਡਰਮਾਂ ਵਾਲੇ ਲਵਾਈਆਂ ਨੇ।
ਹਾਂ, ਕੀ ਆਂਦਾ? ਹਾਂ ਹਾਂ, ਅੱਛਾ, ਉਹਦਾ ਮਤਲਬ ਫਿਰ ਆਪਾਂ ਵੇਚੀਏ ਨਾ, ਇਹਨਾਂ ਰੱਖ ਲਈਏ ਇਹਨਾਂ ਨੂੰ ਸੰਭਾਲ ਕੇ ਨਾ, ਇਵੇਂ ਗੱਲ ਹੈ ਨਾ।
ਮੇਰੇ ਕੋਲ ਨਾ ਤੀਜੀ ਬ੍ਰੇਕ ਹੈ ਮਸ਼ੀਨ ਦੇ।
ਤੇ ਫਿਰ ਕਿਵੇਂ, ਕਿਉਂ ਨੀ ਸਮਝ ਕਿਉਂ ਨਹੀਂ ਆਉਂਦੀ?
ਸਭ ਤੋਂ ਪਹਿਲਾਂ ਜਦੋਂ ਲਈ ਮਸ਼ੀਨ ਡਰਮਾਂ ਵਾਲੀਆਂ ਸੀ, ਡਰਮਾਂ ਵਾਲੀਆਂ ਬ੍ਰੇਕਾਂ ਇੱਕ ਸੀਜ਼ਨ ਲੱਗੀਆਂ ਵਧੀਆ, ਉਦੋਂ ਬਾਅਦ ਚਾਲੂ ਹੋ ਗਿਆ ਮੈਂ।
ਆਹੋ, ਅੱਛਾ ਅੱਛਾ,
ਫਿਰ ਮੇਰੇ ਦਿਲ 'ਚ ਇਹੀ ਤਮੰਨਾ ਕਿ ਸੁੱਕੀਆਂ ਬ੍ਰੇਕਾਂ ਲਾਈਏ, ਜਿਹੜੀਆਂ ਉਹ ਆਉਂਦੀਆਂ ਨੀ ਅੱਜ ਕੱਲ੍ਹ ਉਹ ਡਰਮਾਂ ਵਾਲੀਆਂ।
ਚਾਲੂ ਕਿਵੇਂ ਹੋ ਗਿਆ? ਆਹੋ, ਹਾਂ ਹਾਂ, ਹੂੰ,
ਉਹ ਮੈਂ ਤੱਤੀ ਦੁਪਹਿਰ ਤੇ ਗਿਆ, 10,000 ਦੀ ਲੈ ਗਿਆ ਮੋਗਿਓਂ ਗੁੱਸੇ 'ਚ।
ਅੱਛਾ, ਗੁੱਸੇ 'ਚ ਗਿਆ ਜਾਣੀ ਕਿ। ਅੱਛਾ, ਕੀ ਬਣਿਆ ਫਿਰ?
ਉਹਨਾਂ ਨੇ ਚੰਗਾ ਦੁਖੀ ਕੀਤਾ, ਰੇਕ ਸੀ ਜਦੋਂ ਪਲੇਟਾਂ ਹੀ ਪਾੜੀਆਂ ਪੈਂਦੀਆਂ ਸੀ, ਗੋਲੀਆਂ ਜਿਹੀ ਵਾਲੀਆਂ ਜਗਾੜ ਜਿਹੜੀ ਹੁੰਦੇ ਸੀ।
ਅੱਛਾ ਅੱਛਾ, ਫਿਰ ਉਹ ਉਹਨਾਂ ਨਾਲ ਗੱਲ ਬਣੀ ਹੈ ਕਿ ਨਹੀਂ ਬਣੀ?
ਆਹ ਡੰਡਾ ਜੀ ਨਾਲ ਹੀ ਲੱਗਾ ਇੱਧਰ ਵੇਖ।
ਡੰਡਾ ਵਿਖਾ ਦਿਆ ਫਿਰ।
ਨਾ ਉਹਨਾਂ ਨਾਲ ਵੀ
ਉਸ ਤੋਂ ਬਾਅਦ ਤੁਹਾਨੂੰ ਤੀਜੀ ਬ੍ਰੇਕ ਹੋ ਗਈ।
ਇਹ ਤੀਜੀ ਬ੍ਰੇਕ ਹੈ।
ਅੱਛਾ, ਇਵੇਂ ਇਹ ਕਿਵੇਂ ਤੁਹਾਨੂੰ ਲੱਗਦੀ ਹੈ? ਫਿਟਿੰਗ ਹੋ ਰਹੀ ਆ?
ਹਾਂ, ਫਿਟਿੰਗ।
ਫਿਟਿੰਗ ਹੋ ਰਹੀ ਬਈ। ਆਪਾਂ ਸਮਾਨ ਇਹਦਾ ਆਪਾਂ ਹੀ ਲਿਆ ਕੇ ਦਿੱਤਾ ਟ੍ਰੇਨ 'ਚ, ਤੁਸੀਂ ਵੇਂਹਦੇ ਰਹੇ ਕਿੰਨੇ ਗੱਟੇ ਔਖੇ ਲਿਆ, ਆਟੋ ਵਾਲਾ ਗਾਲਾਂ ਕੱਢਦਾ ਸੀ।
ਹਾਂ,
ਤੇ ਸਮਾਨ ਜਿਹੜਾ ਸਾਰਾ ਪਾਪ ਹਾਰਾ ਲੱਗਾ ਮੈਨੂੰ, ਸਮਾਨ ਇਹਨਾਂ ਦਾ ਆ ਗਿਆ, ਕਿਉਂਕਿ ਮੈਂ ਇਹਦੀ ਵੀਡੀਓ ਬਣਾਈ, ਕਹਿੰਦਾ ਬਾਈ ਭਾਰੀ ਬਹੁਤ ਸਮਾਨ ਹੈ।
ਇਹ ਹੁਣ ਫਿਟਿੰਗ ਕਰਕੇ ਬ੍ਰੇਕ ਲਾ ਕੇ ਫਿਰ ਜੇ ਸਕੂਨ ਆਇਆ ਦਿਲ ਨੂੰ ਠੀਕ ਹੈ, ਨਹੀਂ ਤਾਂ ਫਿਰ ਘੋੜੇ ਵਾਲੇ ਲਾਵਾਂਗੇ।
ਹਾਂ, ਕਿਹੜੀ ਕੋੜੇ? ਅੱਛਾ, ਵੱਡੀ, ਉਹ ਤਾਂ ਫਿਰ ਗੇਅਰ ਨਾ ਹੋਣੀ ਹੁਣ।
ਵੱਡੀਆਂ ਨਾਲ ਹੀ ਗੇਅਰ ਤੇ ਫਿੱਟ ਕਰ ਦੇਣੀਆਂ ਨੇ।
ਗੇਅਰ ਫਿਰ ਚੁੱਪ ਕਰਕੇ 2 ਲੱਖ ਰੁਪਇਆ ਲਾ, ਫਿਰ ਗੇਅਰ ਦੂਜਾ ਲਾ ਦੇ ਵੱਡਾ, ਠੀਕ ਹੈ ਕਿ ਨਹੀਂ?
ਹੋਰ ਹੋਰ ਤੁਸੀਂ ਵਧੀਆ ਪਹੁੰਚ ਪਏ ਤੁਸੀਂ?
ਅਸੀਂ ਤਾਂ ਨਜ਼ਾਰੇ ਲਾਇਆ। ਆਪਣੀ ਰਿਪੇਅਰ ਚੱਲ ਰਹੀ ਹੈ।
ਹੋਰ ਚੱਲ ਰਹੀ ਏ।
ਇਹ ਬੰਦੇ ਤੁਸੀਂ ਜਾਣਦੇ ਜੇ ਕਿ ਨਹੀਂ ਜਾਣਦੇ ਜੇ? ਕੋਈ ਬੋਲ ਤਾਂ ਲੈ, ਕੋਈ ਲੈ, ਕੋਈ ਸਤਿ ਸ੍ਰੀ ਅਕਾਲ ਵਗੈਰਾ ਹੀ ਬੁਲਾ ਲੈ।
ਦੱਸ।
ਸਤਿ ਸ੍ਰੀ ਅਕਾਲ।
ਹਾਂ, ਜ਼ੋਰ ਨਾਲ ਮਾੜਾ ਜਿਹਾ।
ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ।
ਤੇ ਉਹ ਜਿਹੜਾ ਆਪਾਂ ਘਰੇ ਲਾਏ ਦੂਜਾ ਕਬੂਤਰ ਆ, ਉਹਨਾਂ ਨੂੰ ਚੋਗਾ ਚੋਗਾ ਪਾ ਕੇ ਆਏ, ਕਿਵੇਂ ਨਿਕਲ ਆਇਆ
ਵਾਸ਼ਲ ਵਾਲਾ ਡੱਬਾ ਇੱਥੇ ਲਾਇਆ ਘੋੜੇ
ਕਿਹੜੇ?
ਕਬੂਤਰ ਰੱਖੇ ਤੁਸੀਂ? ਹਾਂ,
ਉਹ ਬੰਦਾ ਛੱਡ ਕੇ ਆਇਆ।
ਵਾਸ਼ਲ ਡੱਬਾ ਇੱਥੇ ਲਾਇਆ।
ਤੇ ਤੁਮਾਂ ਦੇ ਹੈਰ ਕੇ ਮੈਂ ਲੱਗਣਾ ਨਹੀਂ ਕਬੂਤਰ ਲੈ ਲੈਣੇ, ਤੇ ਹੁਣ ਫਿਰ ਤੋਂ ਆ ਗਿਆ ਮਸ਼ੀਨ ਤੇ।
ਕਬੂਤਰ ਬੰਦਾ ਛੱਡ ਆਇਆ।
ਬੰਦਾ ਸਾਡਾ ਯਾਰ, ਬੰਦਾ ਸਾਡਾ ਵੀ ਕਬੂਤਰਾਂ ਬਦਾਮ ਕਿੰਨੇ ਦੇ ਕੇ ਲੈ ਕੇ ਆਇਆ?
ਮੈਂ ਤਾਂ ਮਿਹਨਤ ਕਰ ਜਾਰੀ ਰੱਖ ਬਰਾ ਬਾਜੀ ਬਦਾਮ ਗੱਟਾ ਦੇ ਗਿਆ।
ਗੱਟਾ ਬਦਾਮਾਂ ਦੇ ਆ, ਹੋਰ ਆ, ਛੋਲੇ ਛੋਲੇ ਵਗੈਰਾ
ਉਹ ਆਪੇ ਖਵਾ ਲੈਂਦਾ।
ਆਪੇ ਖਾ ਰੁੱਦੂ ਦੇ ਗਿਆ।
ਆ ਮਥਾੜੂ, ਉਹ ਪ੍ਰੀਤ ਆਪਣੇ ਬੰਦੇ ਦੀ, ਉਹ ਪਰੇ ਆਪਣੀ ਪ੍ਰੀਤ ਜਿਹੜੇ ਨਾਲ ਆਏ ਆਪਣੇ, ਬਾਕੀ ਆਪਾਂ ਇੱਧਰ ਲਾਈ ਆ ਪਾਸੇ ਨੂੰ। ਇਹ ਬਾਈ ਆਪਣੇ ਟਾਈਮ ਹੋ ਗਿਆ ਜੀ ਤਕਰੀਬਨ 9-10 ਦਾ ਹੋ ਗਿਆ ਤੇ ਬੰਦੇ ਅਜੇ ਝੁੱਗੀਆਂ ਦੇ ਵਿੱਚ ਕੋਈ ਵੜੇ ਪਏ, ਕੋਈ ਕਿਵੇਂ ਆ। ਉਹ ਤਿੰਨ ਸਾਡੇ ਜਾਣ ਵਿੱਚ ਝੁੱਗੀ ਤੇ ਚਾਹਾਂ ਪੀਣ ਡਏ ਆ। ਆਹ ਝੁੱਗੀ ਹੋ ਗਈ ਖਾਲੀ, ਹੁਣ ਇਹ ਨਿਕਲਿਆ ਬੰਦੇ ਤੰਬੂ ਦੇ ਵਿੱਚੋਂ।
ਹੋਰ ਜੀ, ਸਤਿ ਸ੍ਰੀ ਅਕਾਲ ਜੀ ਵੀਰ ਜੀ ਤੁਹਾਡਾ।
ਬੱਬੂ ਰੇ ਅਜੇ ਕੰਬਲ ਕੁੰਬਲ ਵਗੈਰਾ, ਫੰਡ ਬਹੁਤ ਆ ਜ਼ਿਆਦਾ। ਤੇ ਇਹ ਮਥਾੜੂ ਮਸ਼ੀਨ ਨੂੰ ਆਪਾਂ ਲਿਆਏ ਜੀ, ਜਿਹੜੀਆਂ ਡਿਸਕ ਬ੍ਰੇਕਾਂ ਲਿਆਂਦੀਆਂ, ਇੱਕ ਸੈੱਟ ਲਿਆ ਮੈਂ ਆਪਣਾ, ਆਪਣੀ ਕੰਬਾਈਨ ਨੂੰ ਲਾਉਣ ਵਾਸਤੇ ਜੱਸੀ ਨੂੰ, ਤੇ ਇੱਕ ਲਿਆਂਦਾ ਇਹਦੇ ਵਾਸਤੇ। ਆ ਇਹ ਮਸ਼ੀਨ ਦਾ 4612 ਮਥਾੜੂ 5100 ਦਾ। ਤੇ ਇਹਦੇ ਥੋੜ੍ਹਾ ਜਿਹਾ ਫਾਲਟ ਨਿਕਲਿਆ ਪਲੇਟਾਂ ਦੇ ਵਿੱਚ, ਪਲੇਟਾਂ ਕਿਉਂਕਿ ਆਪਣੀ ਲੱਗੀ ਆ ਪਲੇਟ, ਆਪਣੀ ਕੰਬਾਈਨ ਦੀ ਲਾਈ ਆ ਜਿਹੜਾ ਮੈਂ ਸਮਾਨ ਲਿਆ, ਤੇ ਇਹਦੀ ਪਲੇਟ ਪ੍ਰੀਤ ਵਾਲੇ ਜਾਂ ਪਤਾ ਨਹੀਂ ਕੀ ਕਾਰਨ ਹੈ, ਉਹ ਥੋੜ੍ਹਾ ਜਿਹਾ ਉੱਥੋਂ ਟਾਇਰ ਨਾਲ ਲੱਗ ਜਾਂਦੇ ਨੇ ਆਹ ਚੀਜ਼ਾਂ ਆ ਕੇ ਆਹ ਜਿਹੜੀਆਂ। ਇਹ ਹੁਣ ਆਪਣਾ ਲਾਇਆ ਬਿਲਕੁਲ ਹੀ ਸਹੀ ਆ। ਤੇ ਇਹ ਹੁਣ ਸਾਨੂੰ ਇਹ ਦੱਸਿਆ ਜੇ ਵੀ ਇਹ ਬਦਲਣੇ ਕਿਹਦੇ ਫਾਲਟ ਪਏ, ਕੁੱਚੂ ਜੀ ਫਾਲਟ ਹੋਣਾ ਫਿਰ ਤਾਂ ਉਹ ਜਿਹੜਾ ਦੂਜਾ ਹਨਾ।
ਜਿਹੜਾ ਉਹ ਪਲੇਟ 'ਚ ਹੀ ਹੈ।
ਪਲੇਟ 'ਚ ਆਹੋ। ਤੇ ਬਾਕੀ ਆਪਣੀ ਮਸ਼ੀਨ ਉਹ ਖੜੀ ਆ ਇੱਧਰ ਬੱਬੂ ਦੀ, ਤੇ ਇੱਧਰ ਖੜੇ ਆ ਦੂਜਾ ਦੋ ਪ੍ਰੀਤ ਮਸ਼ੀਨਾਂ ਖੜੀਆਂ ਆ। ਚਾਰੇ ਮਸ਼ੀਨਾਂ ਆਪਾਂ ਕੱਲ੍ਹ ਨੂੰ ਐਮਪੀ ਖਿੱਚ ਦੇਣੀਆਂ। ਦੋ ਇਹ ਖੜੀਆਂ ਨੇ ਤੇ ਦੋ ਖੜੀਆਂ ਨੇ ਇੱਧਰ। ਤੇ ਇੱਥੇ ਆਇਆ ਵੈਸੇ ਨਜ਼ਾਰੇ ਰਿਪੇਅਰ ਰਪੂਰ ਕਰਨ ਨੂੰ। ਤੇ ਆਜੋ ਤੁਹਾਨੂੰ ਜੀ ਤਾਂ ਆਪਾਂ ਲੈ ਚੱਲਦੇ ਆ ਥ੍ਰੈਸ਼ਰ ਵੱਲੇ। ਥ੍ਰੈਸ਼ਰ ਆਪਾਂ ਕੱਲ੍ਹ ਤਿਆਰ ਕਰਵਾਇਆ, ਕੱਲ੍ਹ ਆਉਂਦੇ ਆਪਾਂ ਥ੍ਰੈਸ਼ਰ ਨੂੰ ਦੇ ਕੇ ਆਏ ਬੰਦਿਆਂ ਨੂੰ। ਬੰਦੇ ਪੂਰੇ ਮਾਹਰ ਆ ਭਈਏ, ਬਹੁਤ ਕਾਰੀਗਰ ਨੇ। ਉਹਨਾਂ ਨੇ ਸਾਨੂੰ 2 ਘੰਟਿਆਂ ਦੇ ਵਿੱਚ, 3 ਘੰਟਿਆਂ ਦੇ ਵਿੱਚ ਥ੍ਰੈਸ਼ਰ ਦੇ ਫੱਟੀਆਂ ਲਾ ਕੇ ਦੇ ਦਿੱਤੀਆਂ। ਰੁਪਈਆ ਲਿਆ ਨੇ 2000। ਆਹ ਫੱਟੀਆਂ ਲੱਗੀਆਂ ਜੀ। ਤੇ ਫਰਮੇ ਤੇ ਬੰਨ੍ਹ ਕੇ ਉਹਨਾਂ ਨੇ ਲਾਇਆ ਤੇ ਐਨ ਵਧੀਆ ਪੂਰੇ ਟੌਪ ਦੀ ਫੱਟੀ ਲਾਈ ਉਹਨਾਂ ਨੇ ਵਧੀਆ ਕਰਕੇ, ਵੀ ਇਹ ਨਹੀਂ ਗਾ ਵੀ ਕਿਸੇ ਪਾਸੇ ਫਾਲਟ ਹੋਊਗਾ ਜਾਂ ਕਿੱਦਾਂ ਵੀ, ਵਧੀਆ ਪੂਰੀ ਸੋਹਣੀ ਕਰਕੇ ਲਾਈ ਆ ਫੱਟੀ। ਤੇ ਆਪਾਂ ਹੁਣ ਕਰਨ ਲੱਗੇ ਜੀ ਇਹਦੀ ਤਿਆਰੀ, ਇਹ ਮਸ਼ੀਨ ਦੀ। ਥ੍ਰੈਸ਼ਰ ਵਗੈਰਾ ਬਾਹਰ ਕੱਢਦੇ ਹਾਂ। ਥ੍ਰੈਸ਼ਰ ਬੈੱਡ ਤਾਂ ਆਪਾਂ ਕੱਢਣਾ ਨਹੀਂ, ਕੁੜਕਾ ਨਹੀਂ, ਐਵੇਂ ਗਰੀਸ ਗਰੂਸ ਮਾਰ ਦੇਣਾ, ਬਾਸਕਟ ਕੱਢ ਦਿੰਦੇ ਹਾਂ। ਆਪਾਂ ਡਿਸਕ ਬ੍ਰੇਕਾਂ ਲਾਈਆਂ, ਡਿਸਕ ਬ੍ਰੇਕ ਚੈੱਕ ਕਰਨ ਲੱਗੇ ਆ ਮਸ਼ੀਨ ਦੀਆਂ।